Patiala Lok Sabha seat ਤੋਂ shiromani akali dal ਦੇ ਉਮੀਦਵਾਰ nk sharma ਨੇ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ। nk sharma ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਡੀਸੀ ਦਫ਼ਤਰ ਦੇ ਵਿੱਚ ਟਰੈਕਟਰ ਉੱਤੇ ਬੈਠ ਕੇ ਆਏ। ਨਾਮਜ਼ਦਗੀ ਪੱਤਰ ਭਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਅੱਜ ਉਹ ਬਹੁਤ ਭਾਵੁਕ ਨੇ, ਕਿਉਂਕਿ ਉਹਨਾਂ ਆਪਣਾ ਸਿਆਸੀ ਜੀਵਨ ਪਿੰਡ ਦੇ ਸਰਪੰਚ ਵਜੋਂ ਸ਼ੁਰੂ ਕੀਤਾ ਸੀ। ਅੱਜ ਮੈਂ ਸੰਸਦ ਮੈਂਬਰ ਲਈ ਫਾਰਮ ਭਰ ਰਿਹਾ। ਦੂਸਰਾ, ਅੱਜ ਪਰਸ਼ੁਰਾਮ ਜਯੰਤੀ ਹੈ, ਜੋ ਸਾਨੂੰ ਸੰਦੇਸ਼ ਦਿੰਦੀ ਹੈ ਕਿ ਸਾਨੂੰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਮੈਂ ਪਹਿਲਾਂ ਵੀ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਆ ਰਿਹਾ ਹਾਂ ਅਤੇ ਭਵਿੱਖ ਦੇ ਵਿੱਚ ਵੀ ਲੋਕਾਂ ਦੀ ਸੇਵਾ ਕਰਨ ਦੇ ਲਈ ਵਚਨਬੱਧ ਹਾਂ।
ਪਰਮਾਤਮਾ ਦੀ ਬਹੁਤ ਵੱਡੀ ਬਖਸ਼ਿਸ਼ ਆ ਮੇਰੀ ਜ਼ਿੰਦਗੀ ਦਾ। ਅੱਜ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਹੀ ਅਹਿਮ ਦਿਨ ਆ ਮੇਰੇ ਵਾਸਤੇ। ਬੜਾ ਯਾਰ ਥੱਲੇ ਜੇ ਮੇਰੇ ਵਾਸਤੇ ਬੜਾ ਅਹਿਮ ਦਿਨ ਆ, ਇਮੋਸ਼ਨਲ ਵੀ ਆ ਕਿ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕਰੀ ਆ ਮੇਰੇ ਤੇ। ਤੁਸੀਂ ਦੇਖੋ ਵੀ ਮੈਂ ਸਰਪੰਚੀ ਤੋਂ ਆਪਣੀ ਜ਼ਿੰਦਗੀ ਜਿਹੜੀ ਉਹ ਸਟਾਰਟ ਕਰੀ ਔਰ ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਸਰਪੰਚੀ 'ਚ ਜੋ ਮੇਰੇ ਪ੍ਰਪੋਜ਼ਰ ਸੀਗੇ, ਅੱਜ ਐਮਪੀ 'ਚ ਵੀ ਉਹੀ ਪ੍ਰਪੋਜ਼ਲ। ਮੈਂ ਸਰਪੰਚ ਬਣਿਆ, ਦੋ ਵਾਰੀ ਕੌਂਸਲ ਦਾ ਪ੍ਰਧਾਨ ਬਣਿਆ ਔਰ ਮਿਨਿਸਟਰ ਬਣਿਆ, ਐਮਐਲਏ ਬਣਿਆ। ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਅੱਜ ਕੇਂਦਰ ਦੀ ਰਾਜਨੀਤੀ ਵਾਸਤੇ ਆਪਣੇ ਫਾਰਮ ਜਿਹੜੇ ਆ ਭਰ ਕੇ ਆਏ। ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ, shiromani akali dal ਦੀ ਸਾਰੀ ਲੀਡਰਸ਼ਿਪ, ਕੋਰ ਕਮੇਟੀ ਦਾ ਔਰ ਹਲਕੇ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਦੀ ਮਿਹਰਬਾਨੀ ਸਦਕਾ ਅੱਜ ਮੈਂ ਇਸ ਕਾਬਿਲ ਬਣਿਆ ਕਿ ਮੈਂ ਡੀਸੀ ਦਫ਼ਤਰ 'ਚ ਮੈਂਬਰ ਪਾਰਲੀਮੈਂਟ ਦੇ ਫਾਰਮ ਭਰਨ ਆਇਆ। ਔਰ ਇਹ ਪ੍ਰਮਾਤਮਾ ਦੀ ਕਿਰਪਾ ਕਿ ਅੱਜ ਦਿਨ ਵੀ ਤੁਸੀਂ ਦੇਖੋ, ਭਗਵਾਨ ਪਰਸ਼ੂਰਾਮ ਜੀ ਦਾ ਮਹਾਨ ਦਿਵਸ ਆ, ਪਰਸ਼ੂਰਾਮ ਜਯੰਤੀ ਆ। ਸੋ ਪਰਸ਼ੂਰਾਮ ਦਾ ਇਹ ਪੁੱਤਰ ਅੱਜ ਕਾਗਜ਼ ਬਾਹਰ ਭਰ ਕੇ, ਪਰਮਾਤਮਾ ਤੋਂ ਆਸ਼ੀਰਵਾਦ ਲੈ ਕੇ, ਕਾਲੀ ਮਾਤਾ ਤੋਂ ਆਸ਼ੀਰਵਾਦ ਲੈ ਕੇ, ਗੁਰਦੁਆਰਾ ਦੁਖਨਿਵਾਰਨ ਸਾਹਿਬ ਅਰਦਾਸ ਕਰਵਾ ਕੇ, ਅੱਜ ਅਰਦਾਸ ਇਹ ਕਰਵਾਈ ਆ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮਾਂ ਮੇਰੇ ਤੇ ਕਿਰਪਾ ਕਰੇ, ਮੈਨੂੰ ਸ਼ਕਤੀ ਦੇਵੇ ਕਿ ਮੈਂ ਇਮਾਨਦਾਰੀ ਨਾਲ ਜੋ ਵੀ ਸੇਵਾ ਮਿਲੀ। ਪਹਿਲੀ ਗੱਲ ਤਾਂ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਇਹ ਸੇਵਾ ਮਿਲੇ, ਫਿਰ ਜੋ ਸੇਵਾ ਮਿਲੇ।
ਕੋਸ਼ਿਸ਼ ਕਰੇ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਮੈਂ ਉਹ ਸੇਵਾ ਇਮਾਨਦਾਰੀ ਦੇ ਨਾਲ ਨਿਭਾ ਸਕਾਂ। ਅੱਜ ਪਰਸ਼ੂਰਾਮ ਜੀ ਦਾ ਦਿਨ ਆ। ਉਹਨਾਂ ਨੇ ਸਾਨੂੰ ਸਿਖਾਇਆ ਕਿ ਜੇ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ। ਅੱਜ ਇੱਕ ਪਾਸੇ ਬਹੁਤ ਬੜੇ ਬੜੇ ਰਜਵਾੜੇ, ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲੇ ਲੋਕ ਲੜ ਰਹੇ ਆ, ਇੱਕ ਪਾਸੇ ਮੈਂ ਇੱਕ ਪਬਲਿਕ ਨੇ ਲੋਕਾਂ ਦੀ ਮਿਹਰਬਾਨੀ ਸਦਕਾ, ਪੰਜਾਬ ਦੇ ਲੋਕਾਂ ਦੇ ਆਸ਼ੀਰਵਾਦ ਦੇ ਨਾਲ, ਤੁਸੀਂ ਦੇਖੋ ਵੀ ਇੱਕ ਛੋਟੇ ਜਿਹੇ ਕਿਸਾਨ ਦਾ ਪੁੱਤਰ ਟਰੈਕਟਰ ਤੋਂ ਚੱਲ ਕੇ ਅੱਜ ਇਸ ਐਮਪੀ ਦੀ ਨੋਮੀਨੇਸ਼ਨ ਕਰਨ ਆਇਆ। ਮੇਰੇ ਵਾਸਤੇ ਤਾਂ ਮੈਂ ਕਹਿ ਸਕਦਾ ਕਿ ਇਸ ਤੋਂ ਵੱਡਾ ਦਿਨ ਕੋਈ ਹੋ ਹੀ ਨਹੀਂ ਸਕਦਾ। ਸੋ ਪ੍ਰਮਾਤਮਾ ਤੋਂ ਆਸ਼ੀਰਵਾਦ ਲਿਆ। ਮੇਰੀ ਆਤਮਾ ਕਹਿੰਦੀ ਹੈ ਕਿ ਜਿੰਨੀ ਇਮਾਨਦਾਰੀ ਨਾਲ ਮੈਂ ਸੇਵਾ ਕਰੀ ਆ, ਜਿਸ ਤਰ੍ਹਾਂ ਦੇ ਉਮੀਦਵਾਰ ਅੱਜ ਮੇਰੇ ਮੁਕਾਬਲੇ 'ਚ ਖੜੇ ਆ, ਜਿਨ੍ਹਾਂ ਦੇ ਕਿਰਦਾਰ ਤੇ ਵੀ ਬਹੁਤ ਬੜੇ ਕੁਐਸਚਨ ਮਾਰਕ ਆ, ਜਿਨ੍ਹਾਂ ਦੀ ਕਾਰਗੁਜ਼ਾਰੀ ਤੇ ਵੀ ਬੜੇ ਵੱਡੇ ਕੁਐਸਚਨ ਮਾਰਕ ਆ। ਸੋ ਇਲਾਕੇ ਦੇ ਲੋਕ, ਪੰਜਾਬ ਦੇ ਲੋਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ shiromani akali dal ਆ। ਪੰਜਾਬ 'ਚ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ ਤੁਸੀਂ ਕਿਰਦਾਰ ਔਰ ਕਾਰਗੁਜ਼ਾਰੀ ਦੇਖ ਕੇ ਫੈਸਲੇ ਲਿਓ। ਮੈਂ ਤੁਹਾਡਾ ਸੇਵਾਦਾਰ ਬਣ ਕੇ ਇਮਾਨਦਾਰੀ ਨਾਲ ਸੇਵਾ
ਤਾਂ patiala ਕਨਸਟੀਟਿਊਂਸੀ 'ਚ ਇਹੋ ਜਿਹੇ ਕਿਹੜੇ ਏਜੰਡੇ ਨੇ ਜਿਹੜੇ ਮੇਨ ਤੁਹਾਨੂੰ ਲੱਗਦਾ ਹੈਗਾ ਜਿਹਦੇ ਤੇ ਕੰਮ ਹੋਣਾ ਚਾਹੀਦਾ?
ਬਹੁਤ ਬਾਜੀ, ਬਹੁਤ ਏਜੰਡੇ ਆ। ਮੈਂ ਅਠਾਰਾਂ ਘੰਟੇ ਵੀ ਕੰਮ ਕਰਾਂ ਨਾ ਤਾਂ ਵੀ ਪੂਰੇ ਨਹੀਂ ਹੋ ਸਕਦੇ। ਸਭ ਤੋਂ ਵੱਡਾ ਏਜੰਡਾ ਤਾਂ ਬੇਰੁਜ਼ਗਾਰੀ ਦਾ। ਇਸ ਡਿਸਟ੍ਰਿਕਟ ਦੇ ਅੰਦਰ ਇੰਡਸਟਰੀ ਜਿਹੜੀ ਆਣੀ ਪੈਣੀ ਆ, I T industry ਜਾਂ ਦੂਸਰੀ ਇੰਡਸਟਰੀ। ਰਿਲੀਜੀਅਸ ਟੂਰਿਜ਼ਮ ਬਹੁਤ ਜ਼ਿਆਦਾ ਇਸ ਜ਼ਿਲ੍ਹੇ 'ਚ ਵੱਧ ਸਕਦਾ। ਭਗਵਾਨ ਰਾਮ ਜੀ ਦੇ ਨਾਨਕੇ ਆ ਇੱਥੇ, ਉੱਥੇ ਵੱਡੀ ਯਾਦਗਾਰ ਬਣਾ ਕੇ, ਯਾਨੀ ਭਗਵਾਨ ਰਾਮ ਜੀ ਦੇ ਨਾਨਕਿਆਂ 'ਚ ਕਿੰਨਾ ਵਰਲਡ ਦੀ ਦੁਨੀਆ ਜਿਹੜੀ ਇੱਥੇ ਨਤਮਸਤਕ ਹੋਣ ਆ ਸਕਦੀ ਹੈ। ਘੱਗਰ ਦਾ ਬਹੁਤ ਵੱਡਾ ਮਸਲਾ ਆ, ਸਰਹੰਦ ਰੋਡ ਆ, ਉਹ ਵੀ ਬਣਨੀ ਹੈਗੀ ਆ।
ਸ਼ਰਮਾ ਜੀ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਸੋ ਘੱਗਰ ਪੋਲਿਊਟ ਹੁੰਦਾ ਜਾ ਰਿਹਾ, ਕੈਂਸਰ ਸੱਤ ਪਰਸੈਂਟ ਹਰ ਸਾਲ ਵਧ ਰਿਹਾ, ਉਹ ਵੀ ਮਸਲਾ ਆ। ਪੰਜਾਬ ਦੀ ਇਕਨੋਮੀ ਖਤਮ ਹੁੰਦੀ ਜਾ ਰਹੀ ਆ, ਪੰਜਾਬ ਦਿਵਾਲੀਆ ਹੁੰਦਾ ਜਾ ਰਿਹਾ, ਉਹ ਵੀ ਮਸਲਾ ਹੈਗਾ। ਪੰਜਾਬ ਦੇ ਕਿਸਾਨਾਂ ਦਾ ਮਸਲਾ ਆ, ਪੰਜਾਬ ਦੇ ਵਪਾਰੀਆਂ ਦਾ ਮਸਲਾ ਆ, ਪੰਜਾਬ ਦੇ ਕਰਮਚਾਰੀਆਂ ਦਾ ਮਸਲਾ ਆ, ਪੰਜਾਬ ਦੇ ਗਰੀਬਾਂ ਦਾ ਮਸਲਾ ਆ। ਇਹ ਸਾਰੇ ਮਸਲੇ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਡਟ ਕੇ ਚੱਕਾਂਗੇ ਔਰ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜਾਂਗੇ।
ਕਿਸਾਨਾਂ ਦੀ ਗੱਲ ਕਰ ਰਹੇ ਸਰ, ਕਿਸਾਨਾਂ।